ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਹੱਕ ਲੈ ਕੇ ਰਵਾਂਗੇ।
ਤਿਆਰੀ ਕਹਿੰਦੇ ਹਰਿਆਣੇ ਨੇ ਇਸ ਵਾਰ ਪੂਰੀ ਕੀਤੀ ਦੀ, ਜਿਹਦੇ ਕੰਡੀਲੀ ਤਾਰ ਲਗਾਈ ਗਈ ਹੈ।
ਸਾਨੂੰ ਕੋਈ ਪਰਵਾਹ ਨਹੀਂ।
ਕੰਕਰੀਟ ਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ, ਵੱਡੇ ਵੱਡੇ ਜਿਹੜੇ ਕਿ ਕਈ ਕਈ ਟਨ ਦੇ ਪੱਥਰ ਨੇ ਉਹ ਲਿਆਏ ਖੜੇ ਕੀਤੇ ਗਏ ਨੇ।
ਇਹ ਸਿੰਘ ਸਿੱਖ ਕੌਮ ਅੱਗੇ ਕੋਈ ਕੰਡਿਆਲੀ ਕੁਛ ਨਹੀਂ ਕਹਿੰਦੀ। ਸੂਰਾ ਸੋ ਪਛਾਣੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋਡੇ ਕੇਤ। ਇਹ 1.25 ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਨਾਮ ਕਮਾਊਂ। ਅਸੀਂ ਤਾਂ ਸਵਾ ਸਵਾ ਲੱਖ ਨਾਲ ਲੜ ਕੇ ਅਸੀਂ ਇਹਨਾਂ ਨੂੰ ਵਿਖਾ ਦਿਆਂਗੇ। ਨਾ ਅੱਤਵਾਦੀ ਆਂ, ਨਾ ਅਸੀਂ ਵੱਖਵਾਦੀ ਆਂ, ਪਰ ਅਸੀਂ ਆਪਣਾ ਹੱਕ ਲੈ ਕੇ ਰਹਾਂਗੇ। ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਹੱਕ ਲੈ ਕੇ ਰਵਾਂਗੇ।
Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ khanauriborder ਉੱਤੇ ਮੌਜੂਦ ਆ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਹਰਿਆਣਾ ਵਾਲੇ ਪਾਸੇ ਦੀਆਂ, ਜਿੱਥੇ ਬੈਰੀਕੇਡਿੰਗ ਹੈ ਜਿਹੜੀ ਕਿ ਹਰਿਆਣਾ ਪੁਲਿਸ ਦੇ ਵੱਲੋਂ ਤੇ ਜਵਾਨਾਂ ਦੇ ਵੱਲੋਂ ਕੀਤੀ ਗਈ ਹੈ। ਜਵਾਨ ਅਤੇ ਕਿਸਾਨ ਜਿਹੜੇ ਨੇ ਆਮੋ ਸਾਹਮਣੇ ਖੜੇ ਹੋਏ ਨਜ਼ਰ ਆ ਰਹੇ ਨੇ। ਵੈਸੇ ਤਾਂ ਨਾਅਰੇ ਦੇ ਵਿੱਚ ਇਕੱਠੇ ਨਜ਼ਰ ਆਉਂਦੇ ਨੇ, ਜੈ ਜਵਾਨ ਜੈ ਕਿਸਾਨ, ਪਰ ਸਰਕਾਰਾਂ ਦੇ ਵੱਲੋਂ ਮਾਹੌਲ ਕੁਝ ਇਹੋ ਜਿਹਾ ਬਣਾਇਆ ਗਿਆ ਹੈ, ਜਵਾਨ ਅਤੇ ਕਿਸਾਨ ਜਿਹੜੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਤਾਂ ਜਵਾਨ ਆਪਣੀ ਮਜਬੂਰੀ ਦੇ ਕਰਕੇ ਖੜੇ ਹੋਏ ਨੇ ਤਾਂ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ ਬਾਰਡਰਾਂ ਤੇ ਡਟੇ ਹੋਏ ਨੇ। ਤਾਂ ਹਿੰਦੁਸਤਾਨ ਪਾਕਿਸਤਾਨ ਬਾਰਡਰ ਵਰਗੀਆਂ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ, ਵੱਡੀ ਗਿਣਤੀ ਦੇ ਵਿੱਚ ਹਰਿਆਣਾ ਪੁਲਿਸ ਤਾਇਨਾਤ ਕੀਤੀ ਗਈ ਹੈ, CRPF ਤਾਇਨਾਤ ਕੀਤੀ ਗਈ ਹੈ, RF ਤਾਇਨਾਤ ਕੀਤੀ ਗਈ ਹੈ, ਵਾਟਰ ਕੈਨਨ ਦੀਆਂ ਗੱਡੀਆਂ ਖੜੀਆਂ ਕੀਤੀਆਂ ਗਈਆਂ ਨੇ, ਅਥਰੂ ਗੈਸ ਦੇ ਗੋਲੇ ਦੀ ਗੱਡੀਆਂ ਜਿਹੜੀਆਂ ਖੜੀਆਂ ਕੀਤੀਆਂ ਗਈਆਂ ਨੇ। ਤਾਂ ਤਿਆਰੀ ਹੈ ਜਿਹੜੀ ਕਿ ਹਰਿਆਣਾ ਪੁਲਿਸ ਦੇ ਵੱਲੋਂ ਪੂਰੀ ਕੀਤੀ ਗਈ ਹੈ। ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ 'ਚ ਐਂਟਰ ਕਰਨ ਨਹੀਂ ਦਿੱਤਾ ਜਾਵੇਗਾ। ਤਾਂ ਦੂਜੇ ਪਾਸੇ ਕਿਸਾਨ ਆਗੂਆਂ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ। ਤਾਂ ਪੰਜਾਬ ਵਾਲੇ ਪਾਸੋਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਬਾਰਡਰਾਂ ਉੱਤੇ ਲੋਕ ਨੇ ਜਿਹੜੇ ਕਿ ਉਹ ਡਟੇ ਹੋਏ ਨੇ। ਹਾਲਾਂਕਿ ਮਾਹੌਲ ਹੈ ਜਿਹੜਾ ਕਿ ਹਜੇ ਸ਼ਾਂਤ ਨਜ਼ਰ ਆ ਰਿਹਾ, ਕਿਉਂਕਿ ਬੀਤੀ ਰਾਤ ਕਿਸਾਨ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਕੇਂਦਰ ਦੇ ਮੰਤਰੀਆਂ ਦੇ ਵੱਲੋਂ MSP ਦੇ ਉੱਤੇ ਪ੍ਰਪੋਜ਼ਲ ਦਿੱਤੀ ਗਈ ਸੀ, ਉਸ ਨੂੰ ਜਿਹੜਾ ਕਿ ਮੰਨਣ ਤੋਂ ਇਨਕਾਰ ਹੈ ਕਰ ਦਿੱਤਾ ਗਿਆ। ਤਾਂ ਹੁਣ ਕੱਲ੍ਹ ਨੂੰ 21 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਕੋਲ ਆ ਫਿਰ ਦਿੱਤੀ ਗਈ ਹੈ। ਤਾਂ ਬਾਬਾ ਜੀ, ਬਾਰਡਰ ਦੇ ਉੱਤੇ ਖੜੇ ਹੋ, ਹੁਣ ਕੀ ਲੱਗਦਾ ਕੱਲ੍ਹ ਨੂੰ ਜਿਹੜੀ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾਣੀ ਹੈ ਕੂਚ ਨੂੰ ਲੈ ਕੇ?
ਸਾਡੀ ਤੇ ਤਿਆਰੀ ਅੱਜ ਹੀ ਹੈ, ਜੇ ਸਾਨੂੰ ਹੁਕਮ ਚਾਹੀਦਾ ਹੈ ਅਸੀਂ ਇਹ ਬਾਰਡਰ 'ਤੇ ਹੁਣੇ ਚੁੱਕ ਦਿਆਂਗੇ। ਅਸੀਂ 14 ਤਰੀਕ ਨੂੰ ਅਸੀਂ ਨਿਹੱਥੇ ਇੱਥੇ ਲੰਗਰ ਛਕ ਰਹੇ ਸੀ, ਸਾਡੇ ਉੱਤੇ ਗੋਲੇ ਛੱਡੇ ਗਏ, ਸਾਡੇ ਉੱਤੇ ਆਪਣਾ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਸਾਡੇ ਉੱਤੇ 12 ਬੋਰ ਦੇ ਛੱਲੇ ਮਾਰੇ ਗਏ ਦੂਰੋਂ, ਤੇ ਸਾਡੇ ਬੰਦੇ ਬਹੁਤ ਜ਼ਿਆਦਾ ਫੱਟੜ ਹੋਏ ਨੇ, ਇੱਕ ਕਿਸਾਨ ਸ਼ਹੀਦ ਵੀ ਹੋ ਗਿਆ। ਅਸੀਂ ਹਾਲੀ ਆਪਣੀ ਲੀਡਰਾਂ ਦੀ ਕਾਲ ਨੂੰ ਉਡੀਕ ਰਹੇ ਹਾਂ, ਨਹੀਂ ਤੇ ਅਸੀਂ ਸਾਡੇ ਅੱਗੇ ਤੇ ਗੱਲ ਹੀ ਕੋਈ ਨਹੀਂ। ਅਸੀਂ ਤਾਂ ਹੁਣੇ ਹੱਥੋਂ ਹੱਥ ਲੈ ਕੇ ਇਹਨੂੰ ਹੁਣ ਇਹ 2 ਮਿੰਟਾਂ 'ਚ ਚੱਕ ਦਿਆਂਗੇ। ਜੇ ਅਸੀਂ ਅਹਿਮਦ ਸ਼ਾਹ ਅਬਦਾਲੀ, ਔਰੰਗਜ਼ੇਬ, ਵੱਡੇ ਵੱਡਿਆਂ ਦੇ ਨਾਲ ਅਸੀਂ ਜੰਗਾਂ ਲੜੀਆਂ, ਇਹ ਤਾਂ ਸਾਡੇ ਅੱਗੇ ਗੱਲ ਹੀ ਕੋਈ ਨਹੀਂ।
ਪਰ ਤਿਆਰੀ ਕਹਿੰਦੇ ਹਰਿਆਣੇ ਨੇ ਇਸ ਵਾਰ ਪੂਰੀ ਕੀਤੀ ਦੀ, ਜਿਹਦੇ ਕੰਡੀਲੀ ਤਾਰ ਲਗਾਈ ਗਈ ਹੈ, ਕੰਕਰੀਟ ਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ, ਵੱਡੇ ਵੱਡੇ ਜਿਹੜੇ ਕਿ ਕਈ ਕਈ ਟਨ ਦੇ ਪੱਥਰ ਨੇ ਉਹ ਲਿਆਏ ਖੜੇ ਕੀਤੇ ਗਏ ਨੇ।
ਇਹ ਸਿੰਘ ਸਿੱਖ ਕੌਮ ਅੱਗੇ ਕੋਈ ਕੰਡਿਆਲੀ ਕੁਛ ਨਹੀਂ ਕਹਿੰਦੀ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੋਡੇ ਕੇਤ। ਇਹ 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਨਾਮ ਕਮਾਊਂ। ਅਸੀਂ ਤਾਂ ਸਵਾ ਸਵਾ ਲੱਖ ਨਾਲ ਲੜ ਕੇ ਅਸੀਂ ਇਹਨਾਂ ਨੂੰ ਵਿਖਾ ਦਿਆਂਗੇ, ਅਸੀਂ ਇਹਨਾਂ ਨੂੰ ਤਾਰੇ ਵਿਖਾ ਦਿਆਂਗੇ। ਪਰ ਅੱਜ ਸਾਡੇ ਤੇ ਸਾਡੇ ਹਾਲੀ ਲੀਡਰਾਂ ਦਾ ਹੁਕਮ ਨਹੀਂ ਆਇਆ। ਜੇ ਸਾਡੇ ਲੀਡਰਾਂ ਦਾ ਹੁਕਮ ਆ ਜਾਏ, ਹੁਣੇ ਸਾਡੀਆਂ ਧੀਆਂ ਭੈਣਾਂ ਇੱਥੇ ਆਈਆਂ ਨੇ, ਇਹਨੂੰ ਤਾਂ ਅਸੀਂ ਹੱਥੋਂ ਹੱਥੀ ਲੈ ਜਾਈਏ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਬਿਲਕੁਲ ਲੜਨ ਨੂੰ ਵੀ ਤਿਆਰ ਹਾਂ, ਮਰਨ ਨੂੰ ਵੀ ਤਿਆਰ ਹਾਂ ਅਸੀਂ।
ਬਾਬਾ ਜੀ, ਲੱਗਦਾ ਨੁਕਸਾਨ ਬਹੁਤ ਹੋ ਗਿਆ, ਜਵਾਨ ਪਹਿਲਾਂ ਵੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਸੱਟਾਂ ਬਹੁਤ ਲੱਗੀਆਂ, ਜਿਸ ਤਰ੍ਹਾਂ ਅਥਰੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਕੀ ਲੱਗਦਾ ਨਹੀਂ ਕਿ ਇਸ ਵਾਰ ਹਰਿਆਣਾ ਤਿਆਰੀ ਪੂਰੀ ਕਰੀ ਫਿਰਦਾ ਕਿ ਇਹ ਜਾਨਾਂ ਵੀ ਜਾ ਸਕਦੀਆਂ ਨੇ?
ਜੀ, ਸਾਨੂੰ ਜਾਨਾਂ ਦੀ ਪਰਵਾਹ ਹੀ ਕੋਈ ਨਹੀਂ ਗੀ। ਸਾਡੇ आपसे पता है, हमें तो हमेशा लड़ते रहे, मरते रहे हैं, हमें इनसे क्या डरेंगे। हमारे बुजुर्गों ने देख, हमने इनकी कौम बचाने के लिए हमारे गुरु तेग बहादुर ने दिल्ली में शीश दिया, ਪਰ ਇਹ ਲੋਕ ਸਾਨੂੰ 2 ਨੰਬਰ ਦਾ ਸ਼ਹਿਰੀ ਸਮਝਦੇ ਨੇ, 2 ਨੰਬਰ ਦਾ ਸ਼ਹਿਰੀ। ਅਸੀਂ ਨਾ ਅੱਤਵਾਦੀ ਹਾਂ, ਨਾ ਅਸੀਂ ਵੱਖਵਾਦੀ ਹਾਂ, ਪਰ ਅਸੀਂ ਆਪਣਾ ਹੱਕ ਲੈ ਕੇ ਰਹਾਂਗੇ। ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਹੱਕ ਲੈ ਕੇ ਰਵਾਂਗੇ। ਬੋਲੇ ਸੋ ਨਿਹਾਲ।
ਬਿਲਕੁਲ ਜੈਕਾਰੇ ਜਿਹੜੇ ਨੇ ਛੱਡੇ ਜਾ ਰਹੇ ਨੇ, ਨਾਲ ਦੀ ਨਾਲ ਹਰਿਆਣੇ ਦੇ ਵੱਲੋਂ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਬਾਰਡਰਾਂ ਤੇ ਡਟੇ ਹੋਏ ਹੋ, ਹੁਣ ਕੱਲ 21 ਤਰੀਕ ਦੀ ਜਿਹੜੀ ਕਾਲ ਹੈ ਉਹ ਦਿੱਤੀ ਗਈ ਆਗੂਆਂ ਦੇ ਵੱਲੋਂ, 11 ਤਰੀਕ ਨੂੰ ਦਿੱਲੀ ਦੇ ਵੱਲ ਅੱਗੇ ਵਧਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਸਾਡੀਆਂ ਪੱਕੀਆਂ ਤਿਆਰੀਆਂ ਜੀ, ਅਸੀਂ ਤਾਂ ਕੱਲ ਨੂੰ ਤਿਆਰੀ ਕੀਤੀ ਹੈ ਜੀ। ਇਹਨਾਂ ਦੀ ਮਰਜ਼ੀ, ਜੇ ਨਾ ਸਾਡੇ ਹੱਕ ਦੇਣਗੇ ਤੇ ਅਸੀਂ ਤੇ ਹੱਕ ਫਿਰ ਲੈ ਕੇ ਛੱਡਾਂਗੇ, ਤੇ ਨਹੀਂ ਤੇ ਫਿਰ ਆ ਬਾਰਡਰ ਕੱਲ ਨੂੰ ਰਹਿੰਦੇ ਕੋਈ ਨਹੀਂ, ਇਹ ਢਹਿਣਗੇ। ਵੱਡੇ ਟਰੈਕਟਰ ਆ ਰਹੇ ਨੇ, ਵੱਡੇ ਜਿਹੜੇ ਟਾਹਣ ਵਾਲੇ, ਉਹ ਤਿਆਰ ਹੋ ਰਹੇ ਨੇ ਤੇ ਇਹ ਸਾਰੇ ਬਾਰਡਰ ਕੱਲ ਨੂੰ ਪੱਟੇ ਜਾਣਗੇ ਜੇ ਨਾ ਸਾਨੂੰ ਹੱਕ ਮਿਲੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਤਿਆਰੀ ਹੈ ਜਿਹੜੀ ਕਿ ਉਹ ਪੂਰੀ ਕੀਤੀ ਗਈ ਹੈ। ਤਾਂ ਪੰਜਾਬ ਵਾਲੇ ਪਾਸੇ ਤੋਂ ਤਸਵੀਰਾਂ ਤੋਂ ਦਿਖਾ ਦਿੰਦੇ ਹਾਂ, ਲਗਾਤਾਰ ਬਜ਼ੁਰਗ, ਨੌਜਵਾਨ ਅਤੇ ਬੱਚੇ ਨੇ ਉਹ ਇੱਥੇ ਡਟੇ ਹੋਏ ਨੇ। ਤਾਂ ਮਾਹੌਲ 2-3 ਦਿਨ ਪਹਿਲਾਂ ਕਾਫੀ ਤਣਾਅਪੂਰਨ ਵੀ ਦੇਖਣ ਨੂੰ ਮਿਲਿਆ। ਇੱਕ ਪਾਸੇ ਹਰਿਆਣੇ ਦੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਤਾਂ ਦੂਜੇ ਪਾਸੇ ਪੰਜਾਬ ਦੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਸਿਰਫ ਆਪਣੇ ਆਗੂਆਂ ਦੀ ਜਿਹੜੀ ਕੋਲ ਦੇ ਇੰਤਜ਼ਾਰ ਆ ਉਹ ਕਰ ਰਹੇ ਹਾਂ ਕਿ ਜਿੱਦਾਂ ਹੀ ਸਾਨੂੰ ਆਗੂਆਂ ਦੀ ਕੋਲ ਆਉਂਦੀ ਹੈ ਤਾਂ ਅਸੀਂ ਇਹ ਬੈਰੀਕੇਡ ਪੱਟ ਕੇ ਦਿੱਲੀ ਵੱਲ ਨੂੰ ਰਵਾਨਾ ਹੋਵਾਂਗੇ। ਤਾਂ ਦੂਜੇ ਪਾਸੇ ਹਰਿਆਣਾ ਦੇ ਪ੍ਰਸ਼ਾਸਨ ਅਤੇ ਹਰਿਆਣਾ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਨੂੰ ਟਰੈਕਟਰ ਟਰੈਲੀਆਂ ਲੈ ਕੇ ਹਰਿਆਣਾ ਦੇ ਵਿੱਚ ਦਾਖਲ ਹੈ ਉਹ ਨਹੀਂ ਹੋਣ ਦਿੱਤਾ ਜਾਵੇਗਾ। ਕੇਂਦਰੀ ਮੰਤਰੀ ਨਾਲ ਲਗਾਤਾਰ ਜਿਹੜੀ ਕਿ ਮੀਟਿੰਗਾਂ ਸੀਗੀਆਂ ਉਹ ਚੱਲ ਰਹੀਆਂ ਸੀਗੀਆਂ ਕਿਸਾਨ ਆਗੂਆਂ ਦੀ, ਪਰ ਬੀਤੀ ਰਾਤ ਜੋ ਕੇਂਦਰ ਦੇ ਮੰਤਰੀਆਂ ਦੇ ਵੱਲੋਂ ਪ੍ਰਪੋਜ਼ਲ ਦਿੱਤੀ ਗਈ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ। ਤਾਂ ਕਿਹਾ ਜਾ ਰਿਹਾ ਕਿ ਅਸੀਂ ਇਸ ਪ੍ਰਪੋਜ਼ਲ ਨੂੰ ਨਹੀਂ ਮੰਨਦੇ। ਤਾਂ ਹੁਣ 21 ਤਰੀਕ ਨੂੰ ਦਿੱਲੀ ਦੇ ਵੱਲ ਕੂਚ ਜਿਹੜੀ ਕਰਾਂਗੇ। ਤਾਂ ਬਾਰਡਰ ਦੀਆਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਸੋ ਹੁਣ ਦੇਖਣਾ ਹੋਵੇਗਾ ਕੱਲ ਨੂੰ ਜਿਹੜੀ ਕਿ ਸਥਿਤੀ ਹੈ ਉਹ ਕੀ ਰਹਿੰਦੀ ਹੈ ਤਾਂ ਕਿਸ ਤਰ੍ਹਾਂ ਜਿਹੜਾ ਕਿ ਮਾਹੌਲ ਹੈ ਉਹ ਇੱਥੇ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, khanauri border.